ਅੱਜ ਪਿੰਡ ਦੇ ਵਿੱਚ ਬੜਾ ਹੀ ਮਾਤਮ ਵਾਲਾ ਮਾਹੌਲ, ਦੁੱਖ ਵਾਲਾ ਮਾਹੌਲ ਬਣਿਆ ਹੈ, ਕਿਉਂਕਿ ਪਿੰਡ ਦਾ ਮੁੰਡਾ ਗੁਰਸ਼ੇਰ ਸਿੰਘ, ਜੋ ਕਿ ਅਮਰੀਕਾ ਦੇ ਵਿੱਚ ਰਹਿੰਦਾ ਸੀ ਅਤੇ ਥੋੜ੍ਹੇ ਸਮੇਂ ਬਾਅਦ ਹੀ ਉਹ ਪੱਕਾ ਹੋ ਜਾਣਾ ਸੀ। ਉੱਥੇ ਉਸਨੇ ਪੱਕੇ ਹੋਣ ਦੇ ਫਾਰਮ ਭਰ ਰੱਖੇ ਸਨ। ਪੈਸਾ ਤਾਂ ਬਹੁਤ ਕਮਾਇਆ ਹੈ, ਲੇਕਿਨ ਉੱਥੇ ਪੱਕੇ ਹੋਣ ਤੋਂ ਪਹਿਲਾਂ ਹੀ ਪਿੰਡ ਦੇ ਵਿੱਚ ਡਿਪੋਰਟ ਹੋ ਕੇ ਆ ਗਿਆ ਹੈ। ਅਮਰੀਕਾ ਦੀ ਸਰਕਾਰ ਨੇ ਉਸ ਨੂੰ ਡਿਪੋਰਟ ਕਰਕੇ ਵਾਪਸ ਅੰਮ੍ਰਿਤਸਰ ਏਅਰਪੋਰਟ ਤੇ ਉਤਾਰ ਦਿੱਤਾ ਹੈ। ਅੰਮ੍ਰਿਤਸਰ ਤੋਂ ਅੱਜ ਆਪਣੇ ਪਿੰਡ ਦੇ ਵਿੱਚ ਆਇਆ ਹੈ। ਬੜਾ ਹੀ ਉੱਥੇ ਮਾਤਮ ਬਣਿਆ ਹੈ ਅਤੇ ਸਾਰੇ ਲੋਕ ਉਸਦੇ ਘਰ ਦੇ ਵਿੱਚ ਆ ਆ ਕੇ ਉਸਦੀ ਖੈਰ ਸੁੱਖ ਮੰਗਦੇ ਹਨ ਅਤੇ ਦੁੱਖ ਸੁੱਖ ਸਾਂਝੇ ਕਰਦੇ ਹਨ, ਉੱਥੋਂ ਦੀਆਂ ਕਹਾਣੀਆਂ ਸੁਣਦੇ ਹਨ ਅਤੇ ਵਾਪਸ ਆਪੋ ਆਪਣੇ ਘਰ ਚਲੇ ਜਾਂਦੇ ਹਨ। ਲੇਕਿਨ ਇੰਨਾ ਹੀ ਨਹੀਂ ਹੈ, ਅੱਜ ਇੱਕ ਹੋਰ ਹੈਰਾਨੀ ਵਾਲੀ ਗੱਲ ਇਹਨਾਂ ਨਾਲ ਹੋਣ ਵਾਲੀ ਹੈ, ਜਿਸ ਤੋਂ ਸ਼ਾਇਦ ਕੋਈ ਵੀ ਇਹਨਾਂ ਚੋਂ ਜਾਣੂ ਨਹੀਂ ਹੈ, ਨਹੀਂ ਤਾਂ ਇਹਨਾਂ ਨੇ ਪਹਿਲਾਂ ਹੀ ਉਸ ਬਾਰੇ ਤਿਆਰੀ ਕਰਕੇ ਰੱਖਣੀ ਸੀ। ਦੋਸਤੋ, ਅਚਾਨਕ ਹੀ ਪਿੰਡ ਦੇ ਵਿੱਚ ਧੂੜਾਂ ਉਠਾਉਂਦੀਆਂ ਕਈ ਮਹਿੰਗੀਆਂ ਕਰੋੜਾਂ ਕਰੋੜਾਂ ਦੀਆਂ ਗੱਡੀਆਂ ਲਾਈਨਵਾਰ ਉਸ ਪਿੰਡ ਦੇ ਵਿੱਚ ਆ ਜਾਂਦੀਆਂ ਹਨ। ਦੋਸਤੋ, ਭੀੜੀਆਂ ਗਲੀਆਂ ਦੇ ਵਿੱਚੋਂ ਹੁੰਦੀਆਂ ਉਹ ਮਹਿੰਗੀਆਂ ਗੱਡੀਆਂ ਗੁਰਸ਼ੇਰ ਸਿੰਘ ਦੀ ਕੋਠੀ ਦੇ ਬਾਹਰ ਰੁਕ ਜਾਂਦੀਆਂ ਹਨ। ਦੋਸਤੋ, ਉਹਨਾਂ ਗੱਡੀਆਂ ਤੋਂ ਸਭ ਤੋਂ ਪਿੱਛੇ ਪਿੱਛੇ ਕਈ ਪੁਲਿਸ ਵਾਲੀਆਂ ਗੱਡੀਆਂ ਵੀ ਹਨ, ਜਿਨ੍ਹਾਂ ਨੂੰ ਦੇਖ ਕੇ ਪਿੰਡ ਵਾਲੇ ਜਿਹੜੇ ਹਨ ਖੌਫ ਖਾ ਰਹੇ ਹਨ, ਡਰ ਰਹੇ ਹਨ ਵੀ ਇਹ ਪੁਲਿਸ ਵਾਲੀਆਂ ਗੱਡੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਦੇ ਨਾਲ ਇੱਥੇ ਕਿਉਂ ਆਈਆਂ ਹਨ, ਕੀ ਕਾਰਨ ਹੈ ਅਤੇ ਕੀ ਵਜ੍ਹਾ ਹੈ। ਦੋਸਤੋ, ਉਹਨਾਂ ਮਹਿੰਗੀਆਂ ਗੱਡੀਆਂ ਦੇ ਵਿੱਚੋਂ ਸਭ ਤੋਂ ਮਹਿੰਗੀ ਗੱਡੀ ਰੋਲਸ ਰੋਇਸ ਵਿੱਚੋਂ ਇੱਕ ਔਰਤ ਨਿਕਲਦੀ ਹੈ। ਕਈ ਲੋਕ ਉਸ ਨੂੰ ਪਛਾਣ ਜਾਂਦੇ ਹਨ, ਕੁਝ ਲੋਕਾਂ ਵਾਸਤੇ ਉਹ ਇੱਕ ਨਵੀਂ ਔਰਤ ਹੈ ਅਤੇ ਜਿਵੇਂ ਹੀ ਉਹ ਔਰਤ ਗੁਰਲੀਨ ਕੌਰ ਉਸ ਤੋਂ ਉਤਰਦੀ ਹੈ, ਦੋਸਤੋ, ਸਾਰੇ ਲੋਕ ਹੈਰਾਨ ਰਹਿ ਜਾਂਦੇ ਹਨ। ਸਭ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਗੁਰਲੀਨ ਇਹ ਇੱਥੇ ਕਿਵੇਂ, ਇਸ ਨੂੰ ਤਾਂ ਉੱਥੇ ਹੋਣਾ ਚਾਹੀਦਾ ਸੀ ਅਤੇ ਸਾਡੇ ਮੁੰਡੇ ਨੇ ਦੱਸਿਆ ਵੀ ਇਹ ਉਸ ਨੂੰ ਧੋਖਾ ਦੇ ਕੇ ਭੱਜ ਗਈ ਹੈ ਅਤੇ ਕਿਸੇ ਹੋਰ ਮੁੰਡੇ ਦੇ ਨਾਲ ਜਾ ਕੇ ਉੱਥੇ ਰਹਿਣ ਲੱਗੀ ਹੈ। ਇਹ ਇੱਥੇ ਕਿਉਂ ਆਈ ਹੈ ਅਤੇ ਕੀ ਕਾਰਨ ਹੈ, ਇੱਥੇ ਇੰਨੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਇਸ ਨੂੰ ਕੌਣ ਲੈ ਕੇ ਆਇਆ ਹੈ? ਪੁੱਛਦੇ ਹਨ ਵੀ ਜੇਕਰ ਤੂੰ ਸਾਡੇ ਮੁੰਡੇ ਨੂੰ ਧੋਖਾ ਦੇ ਕੇ ਇੱਥੋਂ ਭੱਜ ਗਈ ਸੀ ਅਤੇ ਕਿਸੇ ਹੋਰ ਨਾਲ ਜਾ ਰਲੀ ਸੀ, ਤਾਂ ਫਿਰ ਇੱਥੇ ਕੀ ਲੈਣ ਆਈ ਹੈ? ਕਿਉਂ ਸਾਡੇ ਸਿਰ ਤੇ ਕਾਲਕ ਪੋਤਣ ਆਈ ਹੈ? ਕਿਉਂ ਸਾਡੇ ਮਾੜੇ ਸਮੇਂ ਦੇ ਵਿੱਚ ਸਵਾਦ ਲੈਣ ਆ ਗਈ ਹੈ? ਦੋਸਤੋ, ਗੁਰਲੀਨ ਕੌਰ ਅਜਿਹੀ ਸੱਚਾਈ ਉਹਨਾਂ ਦੇ ਸਾਹਮਣੇ ਰੱਖਣ ਵਾਲੀ ਸੀ, ਜਿਸ ਤੇ ਸ਼ਾਇਦ ਗੁਰਸ਼ੇਰ ਸਿੰਘ ਨੇ ਪਰਦਾ ਪਾ ਰੱਖਿਆ ਸੀ। ਅੱਜ ਉਸ ਦੀਆਂ ਸਾਰੀਆਂ ਪੁਰਾਣੀਆਂ ਕਾਲੀਆਂ ਕਰਤੂਤਾਂ ਸਾਹਮਣੇ ਆਉਣ ਵਾਲੀਆਂ ਹਨ ਵੀ ਕਿਵੇਂ ਉਸਨੇ ਦੁਬਈ ਦੇ ਵਿੱਚ ਲਿਜਾ ਕੇ ਗੁਰਲੀਨ ਨਾਲ ਜੋ ਕੀਤਾ, ਉਹ ਸੁਣ ਸਭ ਦੇ ਹੋਸ਼ ਉੱਡਣ ਵਾਲੇ ਹਨ। ਦੋਸਤੋ, ਅਜਿਹੀ ਕਿਹੜੀ ਸੱਚਾਈ ਹੈ, ਅਜਿਹਾ ਕੀ ਕੀਤਾ ਗੁਰਸ਼ੇਰ ਸਿੰਘ ਨੇ ਵੀ ਗੁਰਲੀਨ ਅੱਜ ਸਭ ਦੇ ਸਾਹਮਣੇ ਉਸਦਾ ਪਰਦਾ ਫਾਸ਼ ਕਰਨ ਵਾਲੀ ਹੈ, ਨਾਲ ਭਾਰੀ ਪੁਲਿਸ ਫੋਰਸ ਲੈ ਕੇ ਆਈ ਹੈ। ਦੋਸਤੋ, ਅਚਾਨਕ ਹੀ ਇਹ ਕੀ ਕੰਮ ਹੋ ਗਿਆ ਹੈ?
ਪੂਰੀ video ਦੇਖ ਤੁਸੀਂ ਵੀ ਰਹਿ ਜਾਓਗੇ ਹੈਰਾਨ। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ ਬਠਿੰਡਾ ਤੋਂ ਥੋੜੀ ਹੀ ਦੂਰ ਇੱਕ ਪਿੰਡ ਦੇ ਵਿੱਚ ਗੁਰਲੀਨ ਨਾਮ ਦੀ ਇੱਕ ਪੜ੍ਹੀ ਲਿਖੀ ਕੁੜੀ ਰਹਿੰਦੀ ਹੈ, ਜਿਸ ਦਾ ਸੁਪਨਾ ਹੈ ਵੀ ਮੈਂ ਕੁਝ ਨੌਕਰੀ ਲੱਗ ਜਾਵਾਂ ਜਾਂ ਫਿਰ ਕੁਝ ਅਜਿਹਾ ਕੰਮ ਕਰਾਂ, ਮੇਰੇ ਪਿਤਾ ਦਾ ਬੁਢਾਪਾ ਸੁੱਖ ਨਾਲ ਨਿਕਲ ਜਾਵੇ, ਕਿਉਂਕਿ ਮਾਤਾ ਦੇ ਜਵਾਨੀ ਵਿੱਚ ਹੀ ਚਲੇ ਜਾਣ ਤੋਂ ਬਾਅਦ ਸ਼ਾਇਦ ਮੇਰੇ ਪਿਤਾ ਨੇ ਮੈਨੂੰ ਸੰਭਾਲਿਆ, ਮੈਨੂੰ ਮਾਂ ਦਾ ਸੁੱਖ ਦਿੱਤਾ ਅਤੇ ਕਦੇ ਵੀ ਦੂਜੇ ਵਿਆਹ ਬਾਰੇ ਨਹੀਂ ਸੋਚਿਆ। ਮੇਰੇ ਪਿਤਾ ਸੁਖਚੈਨ ਸਿੰਘ ਨੇ ਮੇਰੇ ਵਾਸਤੇ ਆਪਣਾ ਸਭ ਕੁਝ ਵਾਰ ਦਿੱਤਾ। ਗੁਰਲੀਨ ਕੌਰ ਸੋਚਦੀ ਹੈ ਵੀ ਮੈਂ ਵੀ ਕੁਝ ਇਹਨਾਂ ਵਾਸਤੇ ਕਰਾਂ, ਮੈਂ ਕੁਝ ਬਣ ਕੇ ਦਿਖਾਵਾਂ ਅਤੇ ਕੁਝ ਅਜਿਹਾ ਕਰ ਜਾਵਾਂ, ਸਮਾਜ ਦੇ ਲੋਕ ਵੀ ਕਹਿਣ ਵੀ ਧੀ ਹੋਵੇ ਤਾਂ ਗੁਰਲੀਨ ਕੌਰ ਵਰਗੀ ਹੋਵੇ, ਜਿਸ ਨੇ ਆਪਣੇ ਪਿਤਾ ਦਾ ਬੁਢਾਪਾ ਸੌਖਾ ਕਰ ਦਿੱਤਾ, ਆਪਣੇ ਪਿਤਾ ਬਾਰੇ ਕੁਝ ਕਰ ਦਿੱਤਾ। ਲੇਕਿਨ ਹੋਣੀ ਨੂੰ ਕੌਣ ਟਾਲ ਸਕਦਾ ਹੈ? ਹੋਣੀ ਦੇ ਵਿੱਚ ਕਈ ਵਾਰ ਕੁਝ ਅਜਿਹੀਆਂ ਚੀਜ਼ਾਂ ਲਿਖੀਆਂ ਹੁੰਦੀਆਂ ਹਨ, ਕੁਝ ਅਜਿਹੇ ਭਾਣੇ ਬੰਦੇ ਨਾਲ ਵਾਪਰ ਜਾਂਦੇ ਹਨ ਜਿਸ ਬਾਰੇ ਆਪਾਂ ਨੂੰ ਅੰਦਾਜ਼ਾ ਨਹੀਂ ਹੁੰਦਾ। ਗੁਰਲੀਨ ਕੌਰ ਵਾਸਤੇ ਕਈ ਕਈ ਰਿਸ਼ਤੇ ਆਉਂਦੇ ਹਨ ਅਤੇ ਕਈ ਵਾਰ ਗੁਰਲੀਨ ਆਪ ਮੁੱਕਰ ਜਾਂਦੀ ਹੈ, ਕਈ ਵਾਰ ਪਿਤਾ ਜੀ ਨੂੰ ਪਸੰਦ ਨਹੀਂ ਆਉਂਦੇ। ਦੋਸਤੋ, ਅਜਿਹਾ ਹੀ ਇੱਕ ਰਿਸ਼ਤਾ ਅੱਜ ਗੁਰਲੀਨ ਕੌਰ ਵਾਸਤੇ ਆਇਆ ਹੈ। ਰਿਸ਼ਤਾ ਹੈ ਜੀ ਇੱਕ ਕੈਨੇਡਾ ਦੇ ਵਿੱਚ ਰਹਿਣ ਵਾਲੇ ਮੁੰਡੇ ਦਾ, ਜੋ ਕਿ ਹਾਲੇ ਉੱਥੇ ਪੱਕਾ ਤਾਂ ਨਹੀਂ ਹੋਇਆ, ਲੇਕਿਨ ਫਿਰ ਵੀ ਚੰਗਾ ਕਮਾਉਂਦਾ ਹੈ ਅਤੇ ਉੱਥੇ ਲਿਜਾਣ ਦੀਆਂ ਗੱਲਾਂ ਆਖਦਾ ਹੈ। ਦੋਸਤੋ, ਗੁਰਲੀਨ ਕੌਰ ਆਪਣੇ ਪਿਤਾ ਵੱਲ ਦੇਖਦੀ ਹੈ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਵੇਂ ਤੁਸੀਂ ਕਰ ਸਕਦੇ ਹੋ। ਪਿਤਾ ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਚੰਗੇ ਆਪਣੇ ਸ਼ੁਭ ਚਿੰਤਕ ਭਰਾਵਾਂ ਨਾਲ ਰਾਏ ਮਸ਼ਵਰਾ ਕਰਦਾ ਹੈ ਵੀ ਕੀ ਕੀਤਾ ਜਾਵੇ, ਕਿ ਗੁਰਲੀਨ ਨੂੰ ਬਾਹਰ ਭੇਜਣਾ ਠੀਕ ਰਹੇਗਾ। ਤਾਂ ਦੋਸਤ ਸਾਰੇ, ਰਿਸ਼ਤੇਦਾਰ, ਤਾਏ ਚਾਚੇ ਸਭ ਸਮਝਾਉਂਦੇ ਹਨ ਵੀ ਬਾਹਰ ਜਾਣ ਵਰਗੀ ਰੀਸ ਨਹੀਂ ਹੈ, ਆਪਣੇ ਇੱਥੇ ਭਲਾ ਕੀ ਪਿਆ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਹਨ, ਕਹਿ ਦਿੰਦੇ ਹਨ ਵੀ ਕੁੜੀ ਨੂੰ ਬਾਹਰ ਭੇਜ ਦੇ ਅਤੇ ਤੈਨੂੰ ਵੀ ਉੱਥੇ ਬੁਲਾ ਲੇਗੀ, ਤੇਰਾ ਬੁਢਾਪਾ ਬਾਹਰਲੀ ਕੰਟਰੀ ਦੇ ਵਿੱਚ ਬੜਾ ਵਧੀਆ ਨਿਕਲ ਜਾਏਗਾ। ਚਲੋ ਨਾ ਵੀ ਬੁਲਾਇਆ ਤਾਂ ਇੰਨਾ ਕੁ ਪੈਸਾ ਤੇਰੇ ਕੋਲ ਇੱਥੇ ਹੋ ਜਾਵੇਗਾ, ਤੂੰ ਆਪਣਾ ਬੁਢਾਪਾ ਸੁੱਖ ਨਾਲ ਕੱਟ ਸਕਦਾ ਹੈ। ਕੀ ਪਿਆ ਹੈ ਇੱਥੇ, ਤੇਰੇ ਕੋਲ ਕਿਹੜਾ ਬਹੁਤੀ ਜ਼ਮੀਨ ਹੈ ਵੀ ਤੂੰ ਜਿਹੜਾ ਵੇਚ ਵੱਟ ਕੇ ਆਪਣਾ ਬੁਢਾਪਾ ਵਧੀਆ ਕੱਟ ਸਕਦਾ ਹੈ, ਜਾਂ ਠੇਕੇ ਸਿਰ ਤੇ ਬੜਾ ਵਧੀਆ ਆਪਣਾ ਬੁਢਾਪਾ ਕੱਟ ਸਕਦਾ ਹੈ। ਇਹ ਸਭ ਇੱਥੇ ਰਹਿ ਜਾਣਾ ਹੈ। ਆਪਣੀ ਧੀ ਨੂੰ ਚੰਗੇ ਘਰ ਵਿਆਹ ਦੇ ਅਤੇ ਉਸ ਦੀ ਜ਼ਿੰਦਗੀ ਸੌਖੀ ਹੋ ਜਾਵੇਗੀ, ਉਹ ਵੀ ਉੱਥੇ ਰਾਜ ਕਰੇਗੀ, ਤੈਨੂੰ ਵੀ ਰਾਜ ਕਰਾਏਗੀ। ਇਸ ਤਰ੍ਹਾਂ ਦੀ ਗੱਲਾਂ ਸਭ ਕਰਦੇ ਹਨ। ਸੁਖਚੈਨ ਸਿੰਘ ਨੂੰ ਲੱਗਦਾ ਹੈ ਵੀ ਬੜਾ ਵਧੀਆ ਰਿਸ਼ਤਾ ਹੈ, ਵੀ ਇੱਥੇ ਆਪਾਂ ਨੂੰ ਮੰਨ ਜਾਣਾ ਚਾਹੀਦਾ ਹੈ। ਬਾਹਲੀ ਨਾ ਨੁੱਕਰ ਕਰਨ ਦੇ ਨਾਲ ਬਾਹਲੀਆਂ ਉਮੀਦਾਂ ਰੱਖਦੇ ਹਾਂ, ਉਦੋਂ ਕਈ ਵਾਰ ਚੰਗੇ ਮੌਕੇ ਹੱਥ ਚੋਂ ਨਿਕਲ ਜਾਂਦੇ ਹਨ। ਐਸੇ ਹੀ ਡਰ ਨੂੰ ਮੁੱਖ ਰੱਖਦੇ ਸੁਖਚੈਨ ਸਿੰਘ ਆਪਣੀ ਧੀ ਦਾ ਰਿਸ਼ਤਾ ਉੱਥੇ ਕਰ ਦਿੰਦਾ ਹੈ। ਦੋਸਤੋ, ਤਰੀਕ ਤੈਅ ਹੁੰਦੀ ਹੈ ਵੀ ਦਸ ਫਰਵਰੀ ਨੂੰ ਧੀ ਦਾ ਰਿਸ਼ਤਾ ਆਪਾਂ ਉੱਥੇ ਕਰ ਦੇਣਾ ਹੈ, ਧੀ ਦਾ ਵਿਆਹ ਉੱਥੇ ਕਰ ਦੇਣਾ ਹੈ। ਦੋਸਤੋ, ਦਸ ਫਰਵਰੀ ਦਾ ਦਿਨ ਆਉਂਦਾ ਹੈ ਅਤੇ ਪਿੰਡ ਦੇ ਵਿੱਚ ਗੇਟ ਅੱਗੇ ਟੈਂਟ ਲੱਗਿਆ ਹੈ। ਕੋਈ ਬਹੁਤਾ ਬੰਦੋਬਸਤ ਤਾਂ ਨਹੀਂ, ਲੇਕਿਨ ਫਿਰ ਵੀ ਬੜਾ ਸ਼ਾਨਦਾਰ ਟੈਂਟ ਲਗਾ ਰੱਖਿਆ ਹੈ ਅਤੇ ਜਿੰਨੀ ਕੁ ਉਸ ਦੀ ਗੁੰਜਾਇਸ਼ ਸੀ, ਜਿੰਨਾ ਕੁ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਸਪੋਰਟ ਕੀਤਾ, ਸਹਾਰਾ ਲਗਾਇਆ, ਉਹਨਾਂ ਕੁ ਉਹਨਾਂ ਨੇ ਉੱਥੇ ਬੰਦੋਬਸਤ ਕਰ ਦਿੱਤਾ ਅਤੇ ਬੜਾ ਵਧੀਆ ਮਾਹੌਲ ਉੱਥੇ ਬਣ ਰੱਖਿਆ ਹੈ। ਡੀਜੇ ਲੱਗ ਰੱਖੇ ਹਨ ਅਤੇ ਰਿਸ਼ਤੇਦਾਰ ਕਈ ਪਹਿਲਾਂ ਹੀ ਬਰਾਤ ਆਉਣ ਤੋਂ ਪਹਿਲਾਂ ਉੱਥੇ ਨੱਚ ਰਹੇ ਹਨ ਅਤੇ ਛੋਟੇ ਛੋਟੇ ਬੱਚੇ ਇੱਧਰ ਉੱਧਰ ਭੱਜਦੇ ਫਿਰਦੇ ਹਨ। ਇਹਨੇ ਸਭ ਦੇ ਵਿਚਕਾਰ ਗੁਰਲੀਨ ਵੀ ਖੁਸ਼ ਹੈ, ਕਿਉਂਕਿ ਉਸ ਨੂੰ ਅੰਦਾਜ਼ਾ ਹੈ ਵੀ ਨਵੇਂ ਘਰ ਦੇ ਵਿੱਚ ਸ਼ਾਇਦ ਮੈਂ ਸੁਖੀ ਰਹਾਂਗੀ ਅਤੇ ਮੇਰੇ ਪਿਤਾ ਨੇ ਬੜਾ ਸੋਚ ਸਮਝ ਕੇ ਹੀ ਮੈਨੂੰ ਵਿਆਹਿਆ ਹੋਣਾ, ਬੜਾ ਸੋਚ ਸਮਝ ਕੇ ਉੱਥੇ ਰਿਸ਼ਤਾ ਕੀਤਾ ਹੋਣਾ। ਆਪਣੇ ਪਿਤਾ ਤੇ ਪੂਰਾ ਭਰੋਸਾ ਹੈ। ਸੁਖਚੈਨ ਸਿੰਘ ਵੀ ਆਪਣੇ ਮਨ ਦੇ ਵਿੱਚ ਆਪਣੀ ਧੀ ਦੇ ਹੋਣ ਵਾਲੇ ਭਵਿੱਖ ਬਾਰੇ ਚੰਗੀਆਂ ਕਾਮਨਾ ਕਰਦਾ ਹੈ। ਰੱਬ ਅੱਗੇ ਅਰਦਾਸ ਕਰਦਾ ਹੈ ਵੀ ਮੇਰੀ ਧੀ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰ ਜਾਣ ਅਤੇ ਜਿੰਨਾ ਕੁ ਇੱਥੇ ਸੁਖੀ ਰਹਿੰਦੀ ਹੈ, ਉਸ ਤੋਂ ਸੌ ਗੁਣਾ ਜ਼ਿਆਦਾ ਸੁਖੀ ਆਪਣੇ ਨਵੇਂ ਸਹੁਰੇ ਘਰ ਦੇ ਵਿੱਚ ਰਹੇ, ਸੱਸ ਸਹੁਰੇ ਦੀ ਸੇਵਾ ਕਰੇ ਅਤੇ ਨਵੇਂ ਘਰ ਵਾਲੇ ਨੂੰ ਖੁਸ਼ ਰੱਖੇ। ਇਸ ਤਰ੍ਹਾਂ ਦੀਆਂ ਅਰਦਾਸਾਂ ਮਨ ਹੀ ਮਨ ਕਰਦਾ ਹੈ। ਇੰਨੇ ਵਿਚਕਾਰ ਬਰਾਤ ਦੇ ਆਉਣ ਦੀ ਖਬਰ ਆ ਜਾਂਦੀ ਹੈ। ਦੋਸਤੋ, ਪਾਠੀ ਸਿੰਘ ਨੂੰ ਲੈ ਕੇ ਸੁਖਚੈਨ ਸਿੰਘ ਗੇਟ ਅੱਗੇ ਪਹੁੰਚਦਾ ਹੈ ਅਤੇ ਟੈਂਟ ਦੇ ਗੇਟ ਅੱਗੇ ਪਹੁੰਚ ਕੇ ਸਭ ਰਿਸ਼ਤੇਦਾਰ ਇਕੱਠੇ ਕਰ ਲੈਂਦਾ ਹੈ। ਦੋਸਤੋ, ਬਰਾਤ ਆ ਜਾਂਦੀ ਹੈ, ਮਿਲਣੀ ਦੀ ਰਸਮ ਪੂਰੀ ਕੀਤੀ ਜਾਂਦੀ ਹੈ ਅਤੇ ਮਿਲਣੀ ਦੀ ਰਸਮ ਤੋਂ ਪਹਿਲਾਂ ਪਾਠੀ ਸਿੰਘ ਅਰਦਾਸ ਕਰਦਾ ਹੈ। ਮਿਲਣੀ ਤੋਂ ਬਾਅਦ ਰਿਬਨ ਕਟਾਈ ਦੀ ਰਸਮ ਹੁੰਦੀ ਹੈ। ਸ਼ਾਇਦ ਹੀ ਕੋਈ ਅਜਿਹਾ ਪੰਜਾਬੀਆਂ ਦਾ ਵਿਆਹ ਹੋਵੇ ਜਿਸ ਦੇ ਵਿੱਚ ਰਿਬਨ ਕਟਾਈ ਦੀ ਰਸਮ ਨਹੀਂ ਹੁੰਦੀ। ਦੋਸਤੋ, ਰਿਬਨ ਕੱਟਿਆ ਜਾਂਦਾ ਹੈ। ਗੁਰਸ਼ੇਰ ਸਿੰਘ ਆਪਣੀਆਂ ਸਾਲੀਆਂ ਨੂੰ ਵਧੀਆ ਤੋਹਫੇ ਦਿੰਦਾ ਹੈ ਅਤੇ ਮੋਟੀ ਰਕਮ ਦੇ ਕੇ ਰਿਬਨ ਕਟਾਈ ਦੀ ਰਸਮ ਕਰਕੇ ਅੰਦਰ ਆ ਜਾਂਦਾ ਹੈ। ਦੋਸਤੋ, ਬੜਾ ਵਧੀਆ ਵਿਆਹ ਰਹਿੰਦਾ ਹੈ। ਸਭ ਲੋਕ ਗੁਣ ਗਾਉਂਦੇ ਹਨ ਵੀ ਸੁਖਚੈਨ ਸਿੰਘ ਨੇ ਆਪਣੀ ਧੀ ਦਾ ਵਿਆਹ ਬੜੇ ਗਾਜੇ ਵਾਜੇ ਦੇ ਨਾਲ, ਬੜੇ ਚੰਗੇ ਤਰੀਕੇ ਨਾਲ ਕੀਤਾ ਹੈ। ਬੜਾ ਸੋਹਣਾ ਵਿਆਹ ਰਿਹਾ, ਕੋਈ ਵੀ ਕਮੀ ਕਿਸੇ ਨੂੰ ਵੀ ਨਜ਼ਰ ਨਹੀਂ ਆਉਂਦੀ। ਦੋਸਤੋ, ਗੁਰਲੀਨ ਕੌਰ ਆਪਣੇ ਨਵੇਂ ਸਹੁਰੇ ਪਰਿਵਾਰ ਦੇ ਵਿੱਚ ਆ ਚੁੱਕੀ ਹੈ। ਬੜਾ ਉੱਥੇ ਸ਼ੁਰੂ ਸ਼ੁਰੂ ਦੇ ਵਿੱਚ ਚੰਗਾ ਲੱਗਦਾ ਹੈ। ਸ਼ੇਰ ਸਿੰਘ ਦਾ ਸੁਭਾਅ ਵੀ ਉਸ ਨੂੰ ਵਧੀਆ ਲੱਗ ਰਿਹਾ ਹੈ। ਆਪਣੇ ਨਵੇਂ ਘਰ ਵਾਲੇ ਦੇ ਚੰਗੇ ਸੁਭਾਅ ਨੂੰ ਦੇਖ ਰੱਬ ਦਾ ਧੰਨਵਾਦ ਕਰਦੀ ਹੈ ਵੀ ਰੱਬ ਜੀ ਨੇ ਮੇਰੀ ਅਰਦਾਸਾਂ ਸੁਣ ਲਈਆਂ ਹਨ, ਮੈਨੂੰ ਇੱਕ ਚੰਗਾ ਠੰਡੇ ਸੁਭਾਅ ਵਾਲਾ ਘਰ ਵਾਲਾ ਮਿਲ ਗਿਆ ਹੈ ਅਤੇ ਚੰਗੇ ਸਹੁਰੇ ਸੱਸ ਮਿਲੇ ਹਨ। ਕਈ ਦਿਨ ਵਧੀਆ ਸੁਭਾਅ ਲੱਗਦਾ ਹੈ ਅਤੇ ਕੁਝ ਦਿਨਾਂ ਬਾਅਦ ਗੁਰਸ਼ੇਰ ਸਿੰਘ ਆਖਦਾ ਹੈ ਵੀ ਆਪਾਂ ਨੂੰ ਹੁਣ ਆਪਣੇ ਘਰ ਜਾਣਾ ਚਾਹੀਦਾ ਹੈ, ਵਿਦੇਸ਼ ਦੇ ਵਿੱਚ ਜਾਣਾ ਚਾਹੀਦਾ ਹੈ, ਇੱਥੇ ਰਹਿੰਦੇ ਨੂੰ ਬਹੁਤ ਦਿਨ ਹੋ ਗਏ, ਹੁਣ ਤੁਸੀਂ ਆਪਣੇ ਘਰਦਿਆਂ ਨੂੰ ਮਿਲਾਓ ਅਤੇ ਆਪਣੇ ਸੱਸ ਸਹੁਰੇ ਦਾ ਆਸ਼ੀਰਵਾਦ ਲੈ ਕੇ ਆਪਾਂ ਅਗਲੇ ਹਫ਼ਤੇ ਚੱਲ ਜਾਂਦੇ ਹਾਂ ਵਿਦੇਸ਼ ਦੇ ਵੱਲ। ਦੋਸਤੋ, ਗੁਰਲੀਨ ਕੌਰ ਆਪਣੇ ਪੇਕੇ ਘਰ ਆਉਂਦੀ ਹੈ। ਸਭ ਰਿਸ਼ਤੇਦਾਰਾਂ ਨੂੰ ਇੱਕ ਵਾਰ ਆਖਰੀ ਵਾਰ ਮਿਲ ਕੇ ਅਤੇ ਦੁੱਖ ਸੁੱਖ ਉਹਨਾਂ ਦੇ ਨਾਲ ਸਾਂਝੇ ਕਰਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਅਤੇ ਵਾਪਸ ਆਉਂਦੀ ਹੈ। ਸੱਸ ਸਹੁਰੇ ਦੇ ਪੈਰੇ ਹੱਥ ਲਗਾਉਂਦੀ ਹੈ ਅਤੇ ਚਲੇ ਜਾਂਦੀ ਹਨ ਜੀ ਏਅਰਪੋਰਟ ਤੇ। ਜਿਵੇਂ ਹੀ ਟਿਕਟ ਵੱਲ ਦੇਖਦੀ ਹੈ ਤਾਂ ਹੈਰਾਨ ਹੁੰਦੀ ਹੈ ਵੀ ਟਿਕਟ ਤਾਂ ਦੁਬਈ ਦੀ ਹੈ, ਤੁਸੀਂ ਤਾਂ ਕਹਿੰਦੇ ਸੀ ਵੀ ਤੁਸੀਂ ਕੈਨੇਡਾ ਰਹਿੰਦੇ ਹੋ, ਅਜਿਹੀ ਕਿਹੜੀ ਗੱਲ ਹੈ ਵੀ ਤੁਸੀਂ ਮੈਨੂੰ ਦੁਬਈ ਕਿਉਂ ਭੇਜ ਰਹੇ ਹੋ? ਤੁਸੀਂ ਮੇਰੇ ਨਾਲ ਕਿਉਂ ਨਹੀਂ ਚੱਲ ਰਹੇ? ਤੁਹਾਡੀ ਟਿਕਟ ਤੇ ਕੈਨੇਡਾ ਲਿਖਿਆ ਹੈ, ਮੇਰੀ ਟਿਕਟ ਤੇ ਦੁਬਈ, ਆਖਿਰ ਅਜਿਹੀ ਕਿਹੜੀ ਗੱਲ ਹੈ? ਤਾਂ ਅੱਗੋਂ ਮਿੱਠੀਆਂ ਗੋਲੀਆਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ, ਕਹਿ ਦਿੰਦਾ ਹੈ ਵੀ ਤੁਸੀਂ ਹਜੇ ਨਵੇਂ ਹੋ, ਸਿੱਧਾ ਜਾਣਾ ਠੀਕ ਨਹੀਂ ਹੈ, ਤੁਸੀਂ ਪਹਿਲਾਂ ਦੁਬਈ ਜਾਓ, ਉੱਥੇ ਕੁਝ ਦਿਨ ਰਹੋ, ਮੈਂ ਆਪੇ ਤੁਹਾਨੂੰ ਉੱਥੇ ਲੈਣ ਆ ਜਾਊਂਗਾ। ਜੇ ਨਹੀਂ ਲੈਣ ਆਇਆ ਕੋਈ ਗੱਲ ਨਹੀਂ, ਮੈਂ ਟਿਕਟ ਭਜਵਾ ਦੂੰਗਾ, ਤੁਸੀਂ ਆਪ ਕੈਨੇਡਾ ਚੜ੍ਹ ਕੇ ਆ ਜਾਣਾ ਅਤੇ ਉੱਥੇ ਆਪਾਂ ਦੋਵੇਂ ਇਕੱਠੇ ਰਹਾਂਗੇ। ਇਸ ਤਰ੍ਹਾਂ ਦੇ ਸੁਪਨੇ ਉਸ ਨੂੰ ਦਿਖਾਣੇ ਸ਼ੁਰੂ ਕਰ ਦਿੰਦਾ ਹੈ। ਗੁਰਲੀਨ ਵੀ ਆਪਣੇ ਨਵੇਂ ਘਰ ਵਾਲੇ ਤੇ ਭਰੋਸਾ ਕਰਦੀ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਵੇਂ ਸਹੀ, ਮੈਂ ਜਿਵੇਂ ਕਹੋਗੇ ਉਵੇਂ ਕਰ ਲਾਂਗੀ, ਇੱਕ ਵਾਰ ਦੁਬਈ ਚਲੀ ਜਾਂਦੀ ਹਾਂ, ਬਾਅਦ ਦੇ ਵਿੱਚ ਜਿੱਥੇ ਤੁਸੀਂ ਕਹੋਗੇ ਉੱਥੇ ਮੈਂ ਆ ਜਾਂਗੀ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਨਾ ਵੀ ਲੈਣ ਆਏ ਮੈਂ ਆਪੇ ਆ ਜਾਂਗੀ, ਮੈਂ ਕਿਹੜਾ ਹਾਲੇ ਨਿਆਣੀ ਹਾਂ। ਦੋਸਤੋ ਚਲੋ ਉਹ ਆਪਣੇ ਘਰ ਵਾਲੇ ਦੀ ਗੱਲ ਮੰਨ ਕੇ ਅਲੱਗ ਫਲਾਈਟ ਦੇ ਵਿੱਚ, ਅਲੱਗ ਜਹਾਜ਼ ਦੇ ਵਿੱਚ ਬੈਠ ਕੇ ਦੁਬਈ ਪਹੁੰਚ ਜਾਂਦੀ ਹੈ। ਦੁਬਈ ਦੇ ਵਿੱਚ ਘਰ ਵਾਲੇ ਦਾ ਭੇਜਿਆ ਇੱਕ ਡਰਾਈਵਰ ਉੱਥੇ ਆ ਜਾਂਦਾ ਹੈ ਅਤੇ ਉੱਥੋਂ ਉਸ ਨੂੰ ਲੈ ਕੇ ਇੱਕ ਹੋਟਲ ਦੇ ਵਿੱਚ ਪਹੁੰਚ ਜਾਂਦਾ ਹੈ। ਹਾਲੇ ਕੁਝ ਸਮਾਂ ਬੀਤਦਾ ਹੈ, ਇੰਨੇ ਦੇ ਵਿਚਕਾਰ ਕੁਝ ਲੋਕ ਉੱਥੇ ਆਉਂਦੇ ਹਨ ਅਤੇ ਗੁਰਸ਼ੇਰ ਸਿੰਘ ਦੇ ਰਿਸ਼ਤੇਦਾਰ ਹੋਣ ਦਾ ਦਾਅਵਾ ਕਰਦੇ ਹਨ। ਦੋਸਤੋ ਉਸ ਨੂੰ ਵਧੀਆ ਖਾਣਾ ਪਾਣੀ ਦਿੰਦੇ ਹਨ ਅਤੇ ਗੁਰਲੀਨ ਵੀ ਖੁਸ਼ ਹੈ ਵੀ ਇੱਥੇ ਕਿੰਨੇ ਚੰਗੇ ਲੋਕ ਹਨ, ਮੇਰਾ ਧਿਆਨ ਰੱਖਦੇ ਹਨ। ਲੇਕਿਨ ਉਸ ਨੂੰ ਨਹੀਂ ਪਤਾ ਵੀ ਇਸ ਦੇ ਪਿੱਛੇ ਇੱਕ ਕੁਝ ਸਾਜ਼ਿਸ਼ ਹੈ, ਕੁਝ ਹੀ ਘਟਨਾ ਉਸ ਦੇ ਨਾਲ ਵਾਪਰਨ ਵਾਲੀ ਹੈ ਜਿਸ ਦੇ ਬਾਰੇ ਸ਼ਾਇਦ ਉਸਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ। ਦੋਸਤੋ ਉਹ ਜਿਹੜੇ ਨਵੇਂ ਬੰਦੇ ਆਏ ਹਨ ਉਹ ਫਿਰ ਗੁਰਲੀਨ ਨੂੰ ਆਖਦੇ ਹਨ, ਕੋਈ ਗੱਲ ਨਹੀਂ, ਤੁਸੀਂ ਇੱਥੇ ਰਾਤ ਨੂੰ ਆਰਾਮ ਕਰੋ, ਅਸੀਂ ਕੱਲ੍ਹ ਨੂੰ ਸਵੇਰੇ ਤੁਹਾਨੂੰ ਲੈਣ ਆ ਜਾਵਾਂਗੇ, ਇੱਕ ਨਵੀਂ ਜਗ੍ਹਾ ਆਪਾਂ ਚੱਲਾਂਗੇ, ਉੱਥੇ ਤੁਹਾਨੂੰ ਅੱਗੇ ਗੁਰਸ਼ੇਰ ਸਿੰਘ ਕੋਲ ਲਿਜਾਇਆ ਜਾਏਗਾ, ਤੁਹਾਡੇ ਫਲਾਈਟ ਵਾਸਤੇ ਕੁਝ ਜ਼ਰੂਰੀ ਕਾਗਜ਼ਾਤ ਚਾਹੀਦੇ ਹਨ, ਉਹ ਅਸੀਂ ਆਪੇ ਇੰਤਜ਼ਾਮ ਕਰ ਦਾਂਗੇ। ਗੁਰਲੀਨ ਕੌਰ ਮੰਨ ਜਾਂਦੀ ਹੈ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ, ਮੈਂ ਆਪਣੇ ਘਰ ਵਾਲੇ ਨਾਲ ਆਪੇ ਗੱਲ ਕਰ ਲਾਂਗੀ, ਉਹ ਮੈਨੂੰ ਸਮਝਾ ਦੇਗਾ ਕਿੱਥੇ ਜਾਣਾ ਹੈ, ਮੈਂ ਆਪੇ ਉੱਥੇ ਚਲੀ ਜਾਂਗੀ, ਤੁਹਾਨੂੰ ਜ਼ਿਆਦਾ ਖੇਚਲ ਕਰਨ ਦੀ ਲੋੜ ਨਹੀਂ ਹੈ। ਦੋਸਤੋ ਕਹਿ ਦਿੰਦੇ ਹਨ, ਕੋਈ ਗੱਲ ਨਹੀਂ, ਅਸੀਂ ਸਵੇਰੇ ਤੁਹਾਨੂੰ ਲੈਣ ਆਉਂਦੇ ਹਾਂ। ਦੋਸਤੋ ਗੁਰਲੀਨ ਕੌਰ ਰਾਤ ਨੂੰ ਆਰਾਮ ਕਰਦੀ ਹੈ, ਆਪਣੇ ਘਰ ਵਾਲੇ ਨੂੰ ਫੋਨ ਮਿਲਾਉਣ ਦੀ ਕੋਸ਼ਿਸ਼ ਕਰਦੀ ਹੈ, ਫੋਨ ਅੱਗੋਂ ਬਿਜੀ ਆਂਦਾ ਹੈ ਅਤੇ ਕੁਝ ਦੇਰ ਬਾਅਦ ਸਵਿਚ ਆਫ ਆਉਣ ਲੱਗ ਜਾਂਦਾ ਹੈ। ਹੈਰਾਨ ਹੈ ਵੀ ਕਮਾਲ ਦੀ ਗੱਲ ਹੈ। ਫਿਰ ਸੋਚਦੀ ਹੈ, ਕੋਈ ਗੱਲ ਨਹੀਂ, ਬਾਹਰਲੀ ਕੰਟਰੀ ਦੇ ਵਿੱਚ ਗਿਆ ਹੈ, ਸ਼ਾਇਦ ਕੋਈ ਦਿੱਕਤ ਆ ਗਈ ਹੋਵੇ, ਮੇਰਾ ਫੋਨ ਨਹੀਂ ਮਿਲ ਰਿਹਾ, ਕੋਈ ਗੱਲ ਹੋ ਗਈ ਹੋਣੀ। ਦੋਸਤੋ ਚਲੋ ਸੋ ਜਾਂਦੀ ਹੈ। ਸਾਰੀ ਰਾਤ ਸੁੱਤੀ ਤਾਂ ਪਈ ਹੈ, ਲੇਕਿਨ ਫਿਰ ਵੀ ਉਸਦੇ ਦਿਮਾਗ ਦੇ ਵਿੱਚ ਇੱਕ ਭੈ, ਇੱਕ ਡਰ ਪਨਪਣ ਲੱਗ ਗਿਆ ਹੈ ਵੀ ਮੇਰਾ ਫੋਨ ਕਿਉਂ ਨਹੀਂ ਚੁੱਕਦੇ। ਆਪਣੇ ਘਰ ਗੱਲ ਕਰਦੀ ਹੈ ਅਤੇ ਘਰ ਵਾਲਿਆਂ ਨੂੰ ਸਭ ਨੂੰ ਵਧੀਆ ਆਖਦੀ ਹੈ ਵੀ ਮੈਂ ਇੱਥੇ ਪਹੁੰਚ ਗਈ ਹਾਂ ਅਤੇ ਥੋੜ੍ਹੇ ਸਮੇਂ ਬਾਅਦ ਮੈਨੂੰ ਆਪੇ ਲੈਣ ਆ ਜਾਵੇਗਾ, ਤੁਸੀਂ ਮੇਰੀ ਚਿੰਤਾ ਨਾ ਕਰੋ, ਜੇਕਰ ਮੇਰਾ ਫੋਨ ਸਵਿਚ ਆਫ ਵਗੈਰਾ ਆਵੇ ਕੋਈ ਗੱਲ ਨਹੀਂ, ਇੱਥੇ ਕਈ ਵਾਰ ਨੈਟਵਰਕ ਦੀ ਪ੍ਰੋਬਲਮ ਰਹਿੰਦੀ ਹੈ, ਮੇਰੇ ਕੋਲ ਹਾਲੇ ਇੱਥੋਂ ਦੀ ਸਿਮ ਨਹੀਂ ਹੈ ਅਤੇ ਮੈਂ ਤਾਂ ਵਾਈਫਾਈ ਨਾਲ ਜੋੜ ਕੇ WhatsApp 'ਤੇ ਗੱਲ ਕਰਦੀ ਪਈ ਹਾਂ। ਦੋਸਤੋ ਚਲੋ ਅਗਲਾ ਦਿਨ ਆਉਂਦਾ ਹੈ। ਅਗਲੇ ਦਿਨ ਉਹ ਅਣਜਾਣ ਲੋਕ ਉਸ ਨੂੰ ਲੈਣ ਆ ਜਾਂਦੇ ਹਨ ਅਤੇ ਲੈਣ ਆਉਣ ਤੋਂ ਪਹਿਲਾਂ ਕਹਿ ਦਿੰਦੇ ਹਨ ਵੀ ਤੁਹਾਨੂੰ ਆਫਿਸ ਲਿਜਾਇਆ ਜਾਏਗਾ।
ਉੱਥੇ ਕੁਝ ਵੀ ਇਲੈਕਟ੍ਰੋਨਿਕ ਸਮਾਨ ਲਿਜਾਣ ਵਾਸਤੇ ਪਾਬੰਦੀ ਲੱਗੀ ਹੈ ਅਤੇ ਤੁਸੀਂ ਕੁਝ ਵੀ ਉੱਥੇ ਇਲੈਕਟ੍ਰੋਨਿਕ ਨਹੀਂ ਲਿਜਾ ਸਕਦੇ, ਜਿਵੇਂ ਕਿ ਮੋਬਾਈਲ, ਹੈੱਡਫੋਨ ਅਤੇ ਕੁਝ ਵੀ ਤੁਹਾਡੇ ਕੋਲ ਇਲੈਕਟ੍ਰੋਨਿਕ ਹੈ ਸਾਨੂੰ ਦੇ ਦਿਓ ਅਤੇ ਅਸੀਂ ਆਪੇ ਸੰਭਾਲ ਕੇ ਰੱਖ ਲਾਂਗੇ, ਤੁਹਾਨੂੰ ਆਫਿਸ ਤੋਂ ਵਾਪਸ ਲਿਜਾਂਦੇ ਵਕਤ ਆਪੇ ਦੇ ਦਾਂਗੇ। ਗੁਰਲੀਨ ਕੌਰ ਵਿਚਾਰੀ ਭੋਲੀ ਹੈ ਅਤੇ ਕੱਲਾ ਕੱਲਾ ਸਮਾਨ ਦੇ ਦਿੰਦੀ ਹੈ, ਪਾਸਪੋਰਟ ਉਹਨਾਂ ਨੂੰ ਦੇ ਦਿੰਦੀ ਹੈ ਅਤੇ ਸਾਰਾ ਸਮਾਨ ਉਹਨਾਂ ਦੇ ਹਵਾਲੇ ਕਰ ਦਿੰਦੀ ਹੈ ਜੋ ਜੋ ਮੰਗਦੇ ਜਾਂਦੇ ਹਨ। ਲੇਕਿਨ ਨਹੀਂ ਪਤਾ ਵੀ ਇੱਥੇ ਉਹ ਆਪਣੇ ਆਪ ਨੂੰ ਕਿੰਨਾ ਸ਼ੈਤਾਨਾਂ ਦੇ ਹਵਾਲੇ ਕਰ ਰਹੀ ਹੈ। ਦੋਸਤੋ, ਉੱਥੇ ਉਹਨਾਂ ਦੇ ਅਸਲੀ ਰੰਗ ਦਿਖਣੇ ਸ਼ੁਰੂ ਹੋ ਜਾਂਦੇ ਹਨ। ਅੰਦਰ ਉਸ ਨੂੰ ਬਾਕੀ ਕੁੜੀਆਂ ਦੇ ਨਾਲ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਉੱਥੇ ਚੀਕਦੀ ਹੈ, ਚਿੰਘਾੜਦੀ ਹੈ, ਮੈਨੂੰ ਇੱਥੇ ਕਿਉਂ ਬੰਦ ਕਰ ਦਿੱਤਾ ਹੈ ਅਤੇ ਤੁਹਾਨੂੰ ਡੇਢ ਘੰਟਾ ਹੋ ਗਿਆ ਮੈਨੂੰ ਬੰਦ ਕੀਤੇ ਨੂੰ, ਮੈਨੂੰ ਬਾਹਰ ਕੱਢੋ, ਮੈਂ ਬਾਹਰ ਜਾਣਾ ਹੈ, ਇੱਥੇ ਇਹ ਕੁੜੀਆਂ ਕੌਣ ਹਨ ਅਤੇ ਮੇਰੇ ਨਾਲ ਕਿਉਂ ਬੰਦ ਕਰ ਰੱਖੀਆਂ ਹਨ। ਦੋਸਤੋ, ਉਹ ਕੁੜੀਆਂ ਉਸ ਨੂੰ ਸਮਝਾਉਂਦੀਆਂ ਹਨ। ਉਹਨਾਂ ਦੇ ਵਿਚਕਾਰ ਇੱਕ ਪੰਜਾਬੀ ਕੁੜੀ ਵੀ ਹੈ ਜਿਸ ਦਾ ਨਾਮ ਮਨਪ੍ਰੀਤ ਹੈ। ਉਹ ਉਸ ਨੂੰ ਦੱਸਦੀ ਹੈ ਵੀ ਇੱਥੇ ਅਸੀਂ ਵੀ ਤੇਰੇ ਵਾਂਗ ਆਈਆਂ ਹਨ, ਸਾਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੇ ਜਾਂ ਤਾਂ ਕਿਡਨੈਪ ਕਰਕੇ ਜਾਂ ਫਿਰ ਆਪਣਿਆਂ ਨੇ ਹੀ ਧੋਖਾ ਦੇ ਕੇ ਇੱਥੇ ਸਾਨੂੰ ਵੇਚ ਦਿੱਤਾ ਹੈ। ਇਹ ਬਹੁਤ ਬੁਰੇ ਲੋਕ ਹਨ, ਇੱਥੇ ਸਾਡੇ ਤੋਂ ਬਹੁਤ ਗਲਤ ਕੰਮ ਕਰਵਾਉਂਦੇ ਹਨ ਅਤੇ ਜੋ ਕੁੜੀਆਂ ਮਨਾ ਕਰਦੀਆਂ ਹਨ ਉਹਨਾਂ ਨੂੰ ਜਾਂ ਤਾਂ ਇੰਨੀ ਜ਼ੋਰ ਦੀ ਕੁੱਟਿਆ ਮਾਰਿਆ ਜਾਂਦਾ ਹੈ ਵੀ ਆਪਣੇ ਆਪ ਮੰਨ ਜਾਂਦੀਆਂ ਹਨ, ਜਾਂ ਫਿਰ ਉਹਨਾਂ ਨੂੰ ਜਾਨੋਂ ਮਾਰ ਕੇ ਇੱਥੇ ਕਿਤੇ ਦਫਨ ਕਰ ਦਿੱਤਾ ਜਾਂਦਾ ਹੈ। ਬਾਅਦ ਦੇ ਵਿੱਚ ਉਹਨਾਂ ਦੀ ਲਾਸ਼ ਵੀ ਆਪਣਿਆਂ ਨੂੰ ਨਸੀਬ ਨਹੀਂ ਹੁੰਦੀ। ਇਹੋ ਜਿਹੀਆਂ ਕੋਝੀਆਂ ਗੱਲਾਂ, ਇਹੋ ਜਿਹੀਆਂ ਭਿਆਨਕ ਗੱਲਾਂ ਉਸ ਨੂੰ ਸੁਣਾਉਂਦੀਆਂ ਹਨ ਜਿਸ ਨੂੰ ਸੁਣ ਕੇ ਉਹ ਵਿਚਾਰੀ ਦਹਿਲ ਜਾਂਦੀ ਹੈ। ਉੱਥੇ ਹੀ ਉਸ ਦਾ ਮਨ ਬਿਲਕੁਲ ਚੱਕਿਆ ਜਾਂਦਾ ਹੈ, ਰੋਣ ਲੱਗ ਜਾਂਦੀ ਹੈ, ਸਾਰੀ ਰਾਤ ਰੋਂਦੀ ਰਹਿੰਦੀ ਹੈ। ਨਾਲ ਦੀਆਂ ਕੁੜੀਆਂ ਚੁੱਪ ਕਰਾਉਂਦੀਆਂ ਹਨ, ਲੇਕਿਨ ਚੁੱਪ ਕਿਵੇਂ ਕਰੇ ਦੋਸਤੋ, ਕਈ ਦਿਨ ਰੋਂਦੀ ਰਹਿੰਦੀ ਹੈ, ਕਈ ਦਿਨ ਰੋਟੀ ਪਾਣੀ ਛੱਡ ਦਿੰਦੀ ਹੈ, ਲੇਕਿਨ ਹਾਲਾਤ ਇਹੋ ਜਿਹੇ ਹੋ ਚੁੱਕੇ ਹਨ, ਹੁਣ ਤਾਂ ਜੀਣਾ ਪੈਣਾ ਹੈ। ਜੋ ਕੁਝ ਹੋ ਚੁੱਕਿਆ ਹੈ ਉਸ ਨੂੰ ਬਹਾਦਰੀ ਨਾਲ ਸਹਿਨ ਕਰਨਾ ਪੈਣਾ ਹੈ। ਇਸ ਤਰ੍ਹਾਂ ਆਪਣੀ ਜ਼ਿੰਦਗੀ ਦੇਣ ਦਾ ਕੋਈ ਫਾਇਦਾ ਨਹੀਂ ਹੈ। ਦੋਸਤੋ, ਫਿਰ ਸੋਚਦੀ ਹੈ ਵੀ ਮੈਂ ਇੱਥੋਂ ਨਿਕਲ ਕੇ ਰਹਾਂਗੀ, ਮੈਂ ਇੱਥੇ ਨਹੀਂ ਰਹਿ ਸਕਦੀ ਅਤੇ ਮੈਂ ਇੱਥੋਂ ਭੱਜ ਕੇ ਰਹਾਂਗੀ। ਆਪਣੇ ਨਾਲ ਦੀਆਂ ਨਾਲ ਸਲਾਹ ਕਰਦੀ ਹੈ ਵੀ ਤੁਸੀਂ ਕਦੇ ਭੱਜਣ ਦੀ ਇੱਥੋਂ ਟਰਾਈ ਕਰੀ ਹੈ? ਤਾਂ ਸਾਰੀਆਂ ਕਹਿ ਦਿੰਦੀਆਂ ਹਨ, ਕੌਣ ਇੱਥੇ ਰਹਿਣਾ ਚਾਹੁੰਦਾ ਹੈ? ਸਾਰੀਆਂ ਇੱਥੋਂ ਜਾਣਾ ਚਾਹੁੰਦੀਆਂ ਹਨ। ਸਾਰੀਆਂ ਨੇ ਇੱਕ ਜਾਂ ਦੋ ਵਾਰੀ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਸਭ ਕੁਝ ਨਾਕਾਮ ਹੈ। ਇਹ ਬਹੁਤ ਮਾੜੇ ਲੋਕ ਹਨ, ਇਹ ਕਿਤੇ ਵੀ ਅਸੀਂ ਚਲੇ ਜਾਈਏ ਉੱਥੇ ਸਾਨੂੰ ਫੜ ਲੈਂਦੇ ਹਨ। ਸਾਡੇ ਸਰੀਰਾਂ ਦੇ ਵਿੱਚ ਇਹਨਾਂ ਨੇ ਚਿੱਪਾਂ ਲਗਾ ਰੱਖੀਆਂ ਹਨ ਅਤੇ ਸਾਡੀ ਲੋਕੇਸ਼ਨ ਇਹਨਾਂ ਨੂੰ ਮਿਲਦੀ ਰਹਿੰਦੀ ਹੈ, ਜਿੱਥੇ ਵੀ ਚਲੇ ਜਾਈਏ ਇਹ ਫੜ ਹੀ ਲੈਂਦੇ ਹਨ। ਦੋਸਤੋ, ਐਸੇ ਹੀ ਭਿਆਨਕ ਹਾਲਾਤਾਂ ਦੇ ਵਿੱਚ ਰੋਂਦੀ ਕੁਰਲਾਉਂਦੀ ਆਪਣੇ ਦਿਨ ਕੱਟਣੇ ਸ਼ੁਰੂ ਕਰ ਦਿੰਦੀ ਹੈ। ਉਸ ਤੋਂ ਬਹੁਤ ਮਾੜੇ ਕੰਮ ਕਰਵਾਏ ਜਾਂਦੇ ਹਨ ਅਤੇ ਮਜਬੂਰ ਕੀਤਾ ਜਾਂਦਾ ਹੈ। ਵਿਚਾਰੀ ਬਾਕੀ ਕੁੜੀਆਂ ਦੇ ਨਾਲ ਉਹਨਾਂ ਕੰਮਾਂ ਨੂੰ ਕਰਨ ਦੇ ਵਿੱਚ ਮਜਬੂਰ ਹੋ ਚੁੱਕੀ ਹੈ। ਦੋਸਤੋ, ਸਮਾਂ ਬੀਤਦਾ ਹੈ ਅਤੇ ਹੌਲੀ-ਹੌਲੀ ਇੱਕ ਪਲਾਨ ਬਣਾਉਂਦੀ ਹੈ ਅਤੇ ਸੋਚਦੀ ਹੈ ਵੀ ਇੱਥੋਂ ਸਿੱਧਾ ਭੱਜਣਾ ਬੜਾ ਮੁਸ਼ਕਲ ਹੈ, ਜੇਕਰ ਆਪਾਂ ਇਹਨਾਂ ਦਾ ਪਰਦਾਫਾਸ਼ ਇੱਥੋਂ ਦੀ ਪੁਲਿਸ ਅੱਗੇ, ਇੱਥੋਂ ਦੀ ਸਰਕਾਰ ਅੱਗੇ ਕਰ ਦਈਏ, ਸ਼ਾਇਦ ਆਪਣਾ ਇੱਥੋਂ ਨਿਕਲਣਾ ਸੌਖਾ ਹੋ ਜਾਵੇਗਾ। ਦੋਸਤੋ, ਪਲਾਨ ਬਣਾਉਂਦੀ ਹੈ ਅਤੇ ਇੱਕ ਫੋਨ ਚੁਰਾਇਆ ਜਾਂਦਾ ਹੈ। ਫੋਨ ਚੁਰਾ ਕੇ ਅਤੇ ਬਾਅਦ ਦੇ ਵਿੱਚ ਇਹਨਾਂ ਸਭ ਦੀਆਂ ਕਾਲੀਆਂ ਕਰਤੂਤਾਂ ਦੀਆਂ video ਬਣਾਈ ਜਾਂਦੀਆਂ ਹਨ। ਸਾਰੀਆਂ ਲੜਕੀਆਂ ਦੇ ਇੰਟਰਵਿਊ ਲਏ ਜਾਂਦੇ ਹਨ। ਸਾਰੀਆਂ ਲੜਕੀਆਂ ਆਪਣੇ ਆਪਣੇ ਦੁੱਖੜਾ ਸੁਣਾ ਕੇ ਉਸ ਕੈਮਰੇ ਦੇ ਵਿੱਚ ਉਸ ਮੋਬਾਈਲ ਦੇ ਵਿੱਚ ਰਿਕਾਰਡ ਕਰ ਲੈਂਦੀਆਂ ਹਨ। ਦੋਸਤੋ, ਉਸ ਦੇ ਵਿੱਚ ਸਿਮ ਨਹੀਂ ਹੈ ਅਤੇ ਹੁਣ ਸਵਾਲ ਹੈ ਵੀ ਅੱਗੇ ਪੁਲਿਸ ਵਾਲਿਆਂ ਤੱਕ, ਲੋਕਾਂ ਤੱਕ ਇਹ ਕਿਵੇਂ ਪਹੁੰਚਾਇਆ ਜਾਵੇ? ਆਪਣੇ ਕੋਲ ਕੋਈ ਵੀ ਸਾਧਨ ਨਹੀਂ ਹੈ, ਆਪਾਂ ਅੱਗੇ ਲੋਕਾਂ ਤੱਕ ਕਿਵੇਂ ਪਹੁੰਚਾਈਏ? ਸਾਰੇ ਸਬੂਤ ਤਾਂ ਆਪਾਂ ਇਕੱਠੇ ਕਰ ਲਏ ਹਨ। ਫਿਰ ਪਲਾਨ ਬਣਾਇਆ ਜਾਂਦਾ ਹੈ ਅਤੇ ਜਦੋਂ ਉਹਨਾਂ ਨੂੰ ਇੱਕ ਤੋਂ ਦੂਜੀ ਥਾਂ ਤੇ ਲਿਜਾਇਆ ਜਾਂਦਾ ਹੈ, ਰਸਤੇ ਦੇ ਵਿੱਚ ਇੱਕ ਪੁਲਿਸ ਥਾਣਾ ਵੀ ਆਉਂਦਾ ਹੈ। ਜ਼ੋਰ ਦੀ ਖਿੜਕੀ ਦੇ ਵਿੱਚੋਂ ਦੀ ਮਾੜੀ ਜਿਹੀ ਜਗ੍ਹਾ ਤੋਂ ਮੋਬਾਈਲ ਜਿਹੜਾ ਹੈ ਪੁਲਿਸ ਥਾਣੇ ਵੱਲ ਚਲਾਣਾ ਮਾਰਦੇ ਹਨ। ਦੋਸਤੋ, ਜਿਹੜੇ ਗੁੰਡੇ ਹਨ, ਬਦਮਾਸ਼ ਹਨ, ਨੋਟ ਤਾਂ ਕਰਦੇ ਹਨ ਵੀ ਕੁਝ ਡਿੱਗਿਆ ਹੈ, ਲੇਕਿਨ ਫਿਰ ਸੋਚਦੇ ਹਨ ਕੀ ਹੀ ਡਿੱਗ ਸਕਦਾ ਹੈ, ਕੋਈ ਗੱਲ ਨਹੀਂ, ਆਪਾਂ ਇਹਨਾਂ ਨੂੰ ਲੈ ਚੱਲਦੇ ਹਾਂ। ਦੋਸਤੋ, ਵਾਪਸ ਹੋਟਲ ਦੇ ਵਿੱਚ ਲੈ ਜਾਂਦੇ ਹਨ, ਲੇਕਿਨ ਇਧਰੋਂ ਮੋਬਾਈਲ ਜਿਹੜਾ ਹੈ ਪੁਲਿਸ ਦੇ ਹਵਾਲੇ ਲੱਗ ਚੁੱਕਿਆ ਹੈ। ਸਭ ਸਬੂਤ ਉਹਨਾਂ ਦੇ ਕੋਲ ਪਹੁੰਚ ਚੁੱਕੇ ਹਨ। ਅਗਲੇ ਹੀ ਦਿਨ ਪੁਲਿਸ ਉੱਥੇ ਪਹੁੰਚ ਜਾਂਦੀ ਹੈ ਅਤੇ ਸਭ ਕੁੜੀਆਂ ਨੂੰ ਰਿਹਾ ਕਰਵਾਇਆ ਜਾਂਦਾ ਹੈ ਅਤੇ ਹੁਣ ਉਸ ਕੁੜੀ ਨੂੰ ਇਹਨਾਂ ਸਭ ਬਹਾਦਰੀ ਵਾਸਤੇ ਉੱਥੋਂ ਦੀ ਸਰਕਾਰ ਇਨਾਮ ਦਿੰਦੀ ਹੈ, ਮੋਟਾ ਪੈਸਾ ਉਸ ਨੂੰ ਦਿੱਤਾ ਜਾਂਦਾ ਹੈ ਅਤੇ ਆਫਰ ਦਿੱਤਾ ਜਾਂਦਾ ਹੈ, ਤੁਸੀਂ ਜਾਂ ਤਾਂ ਇੱਥੇ ਰਹਿ ਕੇ ਕੁਝ ਕੰਮ ਧੰਦਾ ਕਰ ਸਕਦੇ ਹੋ ਜਾਂ ਫਿਰ ਜੇਕਰ ਤੁਸੀਂ ਆਪਣੇ ਘਰ ਵਾਪਸ ਜਾਣਾ ਚਾਹੋ ਉੱਥੇ ਵੀ ਜਾ ਸਕਦੇ ਹੋ। ਕਈ ਕੁੜੀਆਂ ਜਿਹੜੀਆਂ ਹਨ ਵਾਪਸ ਆਪਣੇ ਘਰ ਜਾਣਾ ਚਾਹੁੰਦੀਆਂ ਹਨ, ਲੇਕਿਨ ਬਾਕੀ ਕੁੜੀਆਂ ਸਮਝਦੀਆਂ ਹਨ ਸਮਾਜ ਆਪਾਂ ਨੂੰ ਚੰਗੇ ਨਜ਼ਰੀਏ ਨਾਲ ਨਹੀਂ ਦੇਖੇਗਾ ਜੇਕਰ ਆਪਾਂ ਵਾਪਸ ਗਈਆਂ। ਆਪਣੇ ਪਰਿਵਾਰ ਪਹਿਲਾਂ ਹੀ ਬਹੁਤ ਗਰੀਬ ਹਨ ਅਤੇ ਆਪਣੇ ਵਾਪਸ ਜਾਣ ਬਾਅਦ ਕੁਝ ਨਹੀਂ ਬਦਲਣਾ। ਇੱਥੇ ਰਹਿ ਕੇ ਕੁਝ ਕੰਮ ਕੀਤਾ ਜਾਵੇ, ਇੱਥੇ ਰਹਿ ਕੇ ਕੁਝ ਨਾ ਕੁਝ ਕਮਾਇਆ ਜਾਵੇ। ਇਹ ਜੋ ਰਕਮ ਮਿਲੀ ਹੈ ਇਸ ਦਾ ਆਪਾਂ ਸਹੀ ਇਸਤੇਮਾਲ ਕਰਾਂਗੀਆਂ ਅਤੇ ਨਾਲ ਨਾਲ ਆਪਣੇ ਘਰਦਿਆਂ ਵੱਲ ਪੈਸੇ ਭੇਜਦੇ ਰਹਾਂਗੀਆਂ। ਇਸ ਨਾਲ ਘਰਦੇ ਵੀ ਸੁਖੀ ਰਹਿਣਗੇ, ਆਪਣਾ ਵੀ ਜੀਵਨ ਜਿਹੜਾ ਹੈ ਨਰਕ ਤੋਂ ਬਾਹਰ ਨਿਕਲ ਜਾਏਗਾ। ਆਪਾਂ ਤਾਂ ਵੈਸੇ ਵੀ ਆਪਣੀ ਜ਼ਿੰਦਗੀ ਦੀ ਉਮੀਦ ਛੱਡੀ ਬੈਠੀਆਂ ਸੀ, ਆਪਾਂ ਤਾਂ ਵੈਸੇ ਵੀ ਮਰਨ ਹੀ ਵਾਲੀਆਂ ਸੀ, ਆਪਣੀ ਜ਼ਿੰਦਗੀ ਹਾਰ ਚੁੱਕੀਆਂ ਸੀ, ਇੱਥੇ ਆਪਾਂ ਨੂੰ ਕੰਮ ਕਰਨਾ ਚਾਹੀਦਾ ਹੈ। ਦੋਸਤੋ, ਸੋਚਦੀ ਹੈ ਕੋਈ ਗੱਲ ਨਹੀਂ। ਉਸ ਪੈਸੇ ਨੂੰ ਸਾਰੀਆਂ ਕੁੜੀਆਂ ਰਲ ਕੇ ਕਈ ਹਿੱਸਿਆਂ ਦੇ ਵਿੱਚ ਵੰਡ ਲੈਂਦੀਆਂ ਹਨ ਅਤੇ ਜੋ ਹਿੱਸਾ ਗੁਰਲੀਨ ਕੌਰ ਦੇ ਹਿੱਸੇ ਆਉਂਦਾ ਹੈ ਉਸ ਤੇ ਉਹ ਇੱਕ ਛੋਟੀ ਜਿਹੀ ਕੰਪਨੀ ਜੋ ਕਿ ਉੱਥੇ ਪ੍ਰਾਪਰਟੀ ਦਾ ਬਿਜ਼ਨਸ ਕਰਦੀ ਹੈ ਅਤੇ ਰੀਅਲ ਏਸਟੇਟ ਦੇ ਬਿਜ਼ਨਸ ਦੇ ਵਿੱਚ ਆਪਣੇ ਪੈਰ ਜਮਾਉਂਦੀ ਹੈ, ਕਿਉਂਕਿ ਕਾਫੀ ਪਹਿਲਾਂ ਤੋਂ ਉਸ ਬਾਰੇ ਸੁਣਦੀ ਸੀ, ਕਾਫੀ ਉਸ ਨੂੰ ਜਾਣਕਾਰੀ ਸੀ, ਪੜ੍ਹੀ ਲਿਖੀ ਸੀ। ਉੱਥੇ ਕੁਝ ਪ੍ਰਾਪਰਟੀਆਂ ਖਰੀਦਦੀ ਹੈ। ਛੇ ਮਹੀਨਿਆਂ ਦੇ ਵਿੱਚ ਉਹਨਾਂ ਦੇ ਦਾਮ ਬਿਲਕੁਲ ਉੱਚੇ ਪਹੁੰਚ ਜਾਂਦੇ ਹਨ। ਉਹਨਾਂ ਨੂੰ ਵੇਚ ਕੇ ਹੋਰ ਅੱਗੇ ਇਨਵੈਸਟਮੈਂਟ ਕਰਦੀ ਹੈ ਸੋਨੇ ਦੇ ਵਿੱਚ ਅਤੇ ਜਗ੍ਹਾ ਜਗ੍ਹਾ ਜਿੱਥੇ ਜਿੱਥੇ ਉਸ ਨੂੰ ਲੱਗਦਾ ਹੈ ਪ੍ਰੋਫਿਟ ਹੋ ਸਕਦਾ ਹੈ, ਫਾਇਦਾ ਹੋ ਸਕਦਾ ਹੈ, ਉੱਥੇ ਉਹਨਾਂ ਦੀ ਕੰਪਨੀ ਇਨਵੈਸਟ ਕਰਦੀ ਹੈ। ਉਹਨਾਂ ਦੇ ਪ੍ਰੋਫਿਟ ਨੂੰ ਦੇਖ ਕੇ ਹੋਰ ਜਿਹੜੇ ਸ਼ੇਖ ਲੋਕ ਹਨ ਆਪਣਾ ਪੈਸਾ ਉਸ ਦੇ ਵਿੱਚ ਲਾਉਂਦੇ ਹਨ ਅਤੇ ਆਪਣੇ ਪੈਸੇ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਹਨ। ਸਫਲ ਰਹਿੰਦੀ ਹੈ, ਉਹਨਾਂ ਦੇ ਪੈਸੇ ਨੂੰ ਵੀ ਅੱਗੇ ਵਧਾਉਂਦੀ ਹੈ। ਇਸ ਤਰ੍ਹਾਂ ਕੰਪਨੀ ਵਾਹਵਾ ਚੱਲ ਚੁੱਕੀ ਹੈ, ਉਸ ਦੇ ਕੋਲ ਬਹੁਤ ਪੈਸਾ ਆ ਚੁੱਕਿਆ ਹੈ, ਘਰ ਦੇ ਵਿੱਚ ਵੀ ਪੈਸਾ ਭੇਜਦੀ ਹੈ। ਇੰਨੇ ਦੇ ਵਿਚਕਾਰ ਖਬਰ ਆਉਂਦੀ ਹੈ ਵੀ ਕੁਝ ਲੋਕ ਜੋ ਕਿ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਹਨ, ਉਹ ਵਾਪਸ ਇੰਡੀਆ ਭੇਜੇ ਜਾ ਰਹੇ ਹਨ। ਉਹਨਾਂ ਦੀ ਲਿਸਟ ਦੇਖਦੀ ਹੈ, ਨਾਮ ਦੇ ਵਿੱਚ ਗੁਰਸ਼ੇਰ ਸਿੰਘ ਦਾ ਨਾਮ ਵੀ ਹੈ ਅਤੇ ਹੁਣ ਸਮਝ ਚੁੱਕੀ ਹੈ ਗੁਰਸ਼ੇਰ ਸਿੰਘ ਕੈਨੇਡਾ ਤੋਂ ਉੱਥੇ ਯੂ ਐਸ ਏ ਦੇ ਵਿੱਚ ਇਲੀਗਲ ਗੈਰ ਕਾਨੂੰਨੀ ਤਰੀਕੇ ਨਾਲ ਗਿਆ ਹੋਵੇਗਾ ਅਤੇ ਬਾਅਦ ਦੇ ਵਿੱਚ ਉਸ ਨੂੰ ਫੜ ਲਿਆ ਹੈ ਅਤੇ ਹੁਣ ਡਿਪੋਰਟ ਕਰ ਰਹੇ ਹਨ ਅਤੇ ਵਾਪਸ ਇੰਡੀਆ ਭੇਜ ਰਹੇ ਹਨ। ਸਹੀ ਮੌਕਾ ਹੈ ਬਦਲਾ ਲੈਣ ਦਾ ਅਤੇ ਉਸ ਨੂੰ ਪਕੜਾਉਣ ਦਾ, ਉਸ ਨੂੰ ਪੁਲਿਸ ਦੇ ਹਵਾਲੇ ਕਰਨ ਦਾ। ਦੋਸਤੋ, ਸੋਚਦੀ ਹੈ ਹੁਣ ਮੈਨੂੰ ਵੀ ਇੰਡੀਆ ਜਾਣਾ ਚਾਹੀਦਾ ਹੈ। ਆਪਣੀਆਂ ਸਹੇਲੀਆਂ ਤੋਂ ਰਾਏ ਲੈਂਦੀ ਹੈ ਅਤੇ ਨਾਲ ਇੰਡੀਆ ਚਲੀ ਜਾਂਦੀ ਹੈ। ਮਹਿੰਗੀਆਂ ਗੱਡੀਆਂ ਦਾ ਕਾਫਲਾ ਉੱਥੇ ਉਸ ਦਾ ਇੰਤਜ਼ਾਰ ਕਰ ਰਿਹਾ ਹੈ। ਬਹੁਤ ਪੈਸੇ ਵਾਲੀ ਹੋ ਚੁੱਕੀ ਹੈ। ਸਾਰਾ ਪਿੰਡ ਉਸ ਦਾ ਸਵਾਗਤ ਕਰਦਾ ਹੈ। ਪਿਤਾ ਬੜਾ ਖੁਸ਼ ਹੈ। ਪਿਤਾ ਨੂੰ ਸਾਰੀ ਕਹਾਣੀ ਦੱਸਦੀ ਹੈ। ਪਿਤਾ ਭੁੱਬਾਂ ਮਾਰ ਕੇ ਰੋਂਦਾ ਹੈ, ਪਹਿਲਾਂ ਕਿਉਂ ਨਹੀਂ ਦੱਸੀ? ਇੰਨੀ ਨਰਕ ਭਰੀ ਜੀਵਨ ਤੂੰ ਉੱਥੇ ਕੱਟਿਆ ਅਤੇ ਸਾਡੇ ਵਾਸਤੇ ਇੱਥੇ ਪੈਸੇ ਭੇਜਦੀ ਰਹੀ, ਆਖਿਰ ਅਜਿਹਾ ਕਿਉਂ ਕੀਤਾ? ਸਾਰੀ ਸੱਚਾਈ ਦੱਸਦੀ ਹੈ। ਦੋਸਤੋ, ਫਿਰ ਸਾਰੇ ਇਕੱਠੇ ਹੋ ਕੇ ਪੁਲਿਸ ਨੂੰ ਇਤਲਾਹ ਕਰਦੇ ਹਨ। ਐਫ ਆਈ ਆਰ ਲਿਖਾਈ ਜਾਂਦੀ ਹੈ ਅਤੇ ਉਸੇ ਹੀ ਦਿਨ ਆਪਣੀਆਂ ਗੱਡੀਆਂ ਦੇ ਵਿੱਚ ਆਪਣੇ ਪਿਤਾ, ਆਪਣੇ ਰਿਸ਼ਤੇਦਾਰਾਂ ਨੂੰ, ਪੁਲਿਸ ਨੂੰ ਅਤੇ ਲਿਜਾ ਕੇ ਉਸ ਪਿੰਡ ਦੇ ਵਿੱਚ ਲੈ ਜਾਂਦੀ ਹੈ ਜਿੱਥੇ ਗੁਰਸ਼ੇਰ ਸਿੰਘ ਰਹਿੰਦਾ ਹੈ, ਜਿੱਥੇ ਉਸਦੇ ਸਹੁਰੇ ਸਨ। ਸਾਰੇ ਸਬੂਤ ਪੁਲਿਸ ਦੇ ਹਵਾਲੇ ਕਰ ਦਿੱਤੇ ਜਾਂਦੇ ਹਨ ਅਤੇ ਉੱਥੇ ਪਹੁੰਚ ਕੇ ਜਿਵੇਂ ਹੀ ਇਕੱਲੀ ਜਣੀ ਗੱਡੀ ਤੋਂ ਬਾਹਰ ਨਿਕਲਦੀ ਹੈ, ਬਾਕੀ ਜਣੇ ਹਲੇ ਵੀ ਗੱਡੀ 'ਚ ਬੈਠੇ ਹਨ ਅਤੇ ਅੰਦਰ ਜਾਂਦੀ ਹੈ ਅਤੇ ਗੁਰਸ਼ੇਰ ਸਿੰਘ ਬਾਕੀਆਂ ਨੂੰ ਪਹਿਲਾਂ ਕਹਾਣੀ ਸੁਣਾ ਚੁੱਕਿਆ ਹੈ ਵੀ ਉਹ ਤਾਂ ਕਿਸੇ ਹੋਰ ਮੁੰਡੇ ਨਾਲ, ਕਿਸੇ ਹੋਰ ਆਦਮੀ ਨਾਲ ਭੱਜ ਚੁੱਕੀ ਹੈ, ਮੈਨੂੰ ਧੋਖਾ ਦੇ ਚੁੱਕੀ ਸੀ, ਕਿਸੇ ਹੋਰ ਕੋਲ ਜ਼ਿਆਦਾ ਪੈਸੇ ਦੇਖੇ ਅਤੇ ਕੈਨੇਡਾ ਦੇ ਵਿੱਚ ਹੀ ਉਹ ਰਫੂ ਚੱਕਰ ਹੋ ਗਈ, ਆਪਣੇ ਘਰ ਵਾਲਿਆਂ ਤੋਂ ਵੀ ਦੂਰ ਹੋ ਗਈ ਅਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਉਸਨੇ ਪਹਿਲਾਂ ਤੋਂ ਦੱਸ ਰੱਖੀਆਂ ਹਨ। ਸਾਰੇ ਗੁਰਸ਼ੇਰ ਸਿੰਘ ਦੇ ਘਰ ਵਾਲੇ ਲਾਹਨਤਾਂ ਪਾਉਂਦੇ ਹਨ ਵੀ ਅਜਿਹਾ ਕਿਉਂ ਕੀਤਾ ਅਤੇ ਜੇ ਕੀਤਾ ਕੋਈ ਗੱਲ ਨਹੀਂ, ਇੱਥੇ ਕਿਉਂ ਆਈ ਹੈ, ਇੱਥੇ ਕੀ ਲੈਣ ਆਈ ਹੈ, ਸਾਡੇ ਮਾੜੇ ਸਮੇਂ ਦੇ ਵਿੱਚ ਮਖੌਲ ਲੈਣ ਆਈ ਹੈ, ਸਵਾਦ ਲੈਣ ਆਈ ਹੈ। ਲੇਕਿਨ ਸਾਰੀ ਸੱਚਾਈ ਉਹਨਾਂ ਦੇ ਸਾਹਮਣੇ ਖੋਲ ਦਿੰਦੀ ਹੈ। ਕੋਈ ਵੀ ਯਕੀਨ ਨਹੀਂ ਕਰਦਾ, ਸਬੂਤ ਦਿਖਾਉਂਦੀ ਹੈ। ਗੁਰਸ਼ੇਰ ਸਿੰਘ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ ਅਤੇ ਮੋਟਰਸਾਈਕਲ ਲੈ ਕੇ ਆਪਣੇ ਖੇਤਾਂ ਵੱਲ ਜਾ ਵੜਦਾ ਹੈ, ਲੇਕਿਨ ਪੁਲਿਸ ਆ ਚੁੱਕੀ ਹੈ। ਪੁਲਿਸ ਅੱਗੇ ਮੁਜਰਮ ਦਾ ਭੱਜਣਾ ਬੜਾ ਔਖਾ ਹੈ। ਦੋਸਤੋ, ਪੁਲਿਸ ਖੇਤਾਂ ਵੱਲ ਜਾਂਦੀ ਹੈ ਅਤੇ ਉਸ ਨੂੰ ਖੇਤਾਂ ਦੇ ਵਿੱਚ ਚੱਕ ਕੇ ਲਿਆਂਦੀ ਹੈ ਅਤੇ ਸਾਰੇ ਰਿਸ਼ਤੇਦਾਰ ਕਹਿੰਦੇ ਹਨ ਵੀ ਜੇਕਰ ਤੂੰ ਨਿਰਦੋਸ਼ ਹੈ ਤਾਂ ਭੱਜਿਆ ਕਿਉਂ? ਉਸ ਦੇ ਕੋਲ ਜਵਾਬ ਨਹੀਂ ਹੈ। ਕੱਲੇ ਕੱਲੇ ਸਬੂਤ ਸਭ ਦੇ ਸਾਹਮਣੇ ਰੱਖ ਦਿੰਦੀ ਹੈ। ਦੋਸਤੋ, ਹੁਣ ਉਸ ਦੀ ਘਿਨੌਣੀਆਂ ਹਰਕਤਾਂ ਕੋਰਟ ਦੇ ਵਿੱਚ ਪਹੁੰਚ ਚੁੱਕੀਆਂ ਹਨ। ਕੋਰਟ ਉਸ ਨੂੰ ਦਸ ਸਾਲ ਦੀ ਸਜ਼ਾ ਸੁਣਾਉਂਦਾ ਹੈ ਵੀ ਕੁੜੀ ਨੂੰ ਤੁਸੀਂ ਵੇਚ ਦਿੱਤਾ, ਇਸ ਦਾ ਜੀਵਨ ਸੰਕਟ ਦੇ ਵਿੱਚ ਪਾਇਆ ਅਤੇ ਬਾਕੀ ਕੁੜੀਆਂ ਦੇ ਜਿਹੜੇ ਮੁਜਰਮ ਹਨ ਉਹਨਾਂ ਨੂੰ ਵੀ ਇੱਕ ਇੱਕ ਕਰਕੇ ਐਸੇ ਤਰ੍ਹਾਂ ਸਜ਼ਾ ਦਿੱਤੀ ਜਾਂਦੀ ਹੈ। ਗੁਰਲੀਨ ਕੌਰ ਆਪਣੇ ਪਿਤਾ ਨੂੰ ਲੈ ਕੇ ਵਾਪਸ ਦੁਬਈ ਚਲੀ ਜਾਂਦੀ ਹੈ, ਉੱਥੇ ਰਹਿੰਦੇ ਹਨ ਅਤੇ ਉੱਥੇ ਆਪਣਾ ਵਧੀਆ ਵਪਾਰ ਕਰਦੀ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਅਜਿਹੀਆਂ ਵਧੀਆ ਕਹਾਣੀਆਂ ਪਹੁੰਚਦੀਆਂ ਰਹਿਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।